ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ 'ਚ ਤੁਹਾਨੂੰ ਦੱਸ ਰਹੇ ਹਾਂ ਜੋ ਕਿ ਬਾਬਾ ਫਰੀਦ University of Health Science Faridkot ਵੱਲੋਂ ਜੋ ਸਟਾਫ ਨਰਸ ਐਗਜ਼ਾਮ 7 ਤੇ 8 ਸਤੰਬਰ ਨੂੰ ਲਿਆ ਜਾਣਾ ਸੀ, ਉਹ ਕੈਂਸਲ ਕੀਤਾ ਗਿਆ ਸੀ ਸੀਬੀਟੀ ਐਗਜ਼ਾਮ। ਬਟ ਹੁਣ ਜੋ ਨਵੀਂ ਡੇਟ ਜਾਰੀ ਕਰ ਦਿੱਤੀ ਗਈ ਹੈ, ਉਹ ਤੁਹਾਨੂੰ ਇਸ ਵੀਡੀਓ ਅੰਦਰ ਨੋਟੀਫਿਕੇਸ਼ਨ ਦਿਖਾਵਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਇਹ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ ਜੋ ਕਿ 29/9/2024, ਮਤਲਬ ਕਿ ਅੱਜ ਦੀ ਡੇਟ ਵਿੱਚ ਯੂਨੀਵਰਸਿਟੀ ਵੱਲੋਂ ਜਾਰੀ ਕੀਤਾ ਗਿਆ ਹੈ। ਜੋ ਇਹ ਸਟਾਫ ਨਰਸ ਦੀਆਂ ਪੋਸਟਾਂ ਸਨ, ਜੋ ਐਡਵਰਟਾਈਜ਼ਮੈਂਟ ਨੰਬਰ ਸੀ 14 2024, ਜੋ ਕਿ 6 ਜੁਲਾਈ 2024 ਤੋਂ ਲੈ ਕੇ 31 ਜੁਲਾਈ 2024 ਤੱਕ ਅਪਲਾਈ ਕੀਤੀਆਂ ਗਈਆਂ ਸਨ। ਇਹਨਾਂ ਦਾ ਜੋ ਪਹਿਲਾ ਸੀਬੀਟੀ ਐਗਜ਼ਾਮ ਲਿਆ ਜਾਣਾ ਸੀ, ਜੋ ਕਿ 7 ਤੇ 8 ਸਤੰਬਰ ਨੂੰ ਲਿਆ ਜਾਣਾ ਸੀ, ਬਟ ਟੈਕਨੀਕਲ ਰੀਜ਼ਨ ਕਰਕੇ ਜੋ ਇਹ ਐਗਜ਼ਾਮ ਪੋਸਟਪੋਨ ਕਰ ਦਿੱਤਾ ਗਿਆ ਸੀ। ਐਂਡ ਜੋ ਨਵੀਂ ਡੇਟ ਜਾਰੀ ਕੀਤੀ ਗਈ ਹੈ 17 ਅਕਤੂਬਰ 2024, ਮਤਲਬ ਕਿ ਤੁਹਾਡਾ ਜੋ 17 ਅਕਤੂਬਰ ਨੂੰ ਇਹ ਐਗਜ਼ਾਮ ਲਿਆ ਜਾਣਾ ਹੈ। ਐਂਡ ਤੁਸੀਂ ਯਾਦ ਰੱਖਣਾ, ਇਹ ਤੁਹਾਡਾ ਹੁਣ ਸੀਬੀਟੀ ਐਗਜ਼ਾਮ ਨਹੀਂ ਲਿਆ ਜਾਣਾ, ਹੁਣ ਤੁਹਾਡਾ ਜੋ OMR based ਤੁਹਾਡਾ ਜੋ ਐਗਜ਼ਾਮ ਰਹੇਗਾ, ਠੀਕ ਹੈ। ਮਤਲਬ ਕਿ ਪਹਿਲਾਂ ਵਾਂਗ ਜੋ ਤੁਹਾਡਾ ਆਫਲਾਈਨ ਐਗਜ਼ਾਮ ਲਿਆ ਜਾਵੇਗਾ। ਐਂਡ ਜੋ ਤੁਹਾਡੇ ਐਡਮਿਟ ਕਾਰਡ ਲਗਭਗ 10 ਅਕਤੂਬਰ ਤੱਕ ਤੁਹਾਨੂੰ ਜੋ ਅਵੇਲੇਬਲ ਹੋ ਜਾਣੇ ਨੇ, ਤੁਸੀਂ ਵੈਬਸਾਈਟ ਚੈੱਕ ਕਰਦੇ ਰਹਿਣਾ। ਐਂਡ ਸਿਲੇਬਸ ਤੁਹਾਨੂੰ ਪਤਾ ਹੀ ਹੈ ਕਿ ਜੋ ਤੁਹਾਡਾ 50 ਨੰਬਰ ਦਾ ਤੁਹਾਡਾ ਪੰਜਾਬੀ ਦਾ ਪੇਪਰ ਰਹੇਗਾ, ਇਸ ਵਿੱਚੋਂ ਜੋ 50% ਨੰਬਰ ਲੈਣੇ ਲਾਜ਼ਮੀ ਨੇ, ਮਤਲਬ ਕਿ 25 ਨੰਬਰ ਲੈਣੇ ਲਾਜ਼ਮੀ ਨੇ, ਠੀਕ ਹੈ। ਜੇਕਰ ਤੁਸੀਂ 25 ਨੰਬਰ ਨਹੀਂ ਲੈ ਪਾਉਂਦੇ, ਭਾਵੇਂ ਤੁਸੀਂ ਮੇਨ ਐਗਜ਼ਾਮ ਵਿੱਚੋਂ 90 ਵਿੱਚੋਂ 88 ਨੰਬਰ ਲੈ ਗਏ, ਫਿਰ ਵੀ ਤੁਸੀਂ ਡਿਸਕੁਆਲੀਫਾਈ ਮੰਨੇ ਜਾਓਗੇ, ਜੇਕਰ ਤੁਸੀਂ ਪੰਜਾਬੀ ਪੇਪਰ ਕੁਆਲੀਫਾਈ ਨਹੀਂ ਕਰ ਪਾਉਂਦੇ, ਠੀਕ ਹੈ ਜੀ। ਤਾਂ ਪੰਜਾਬੀ ਪੇਪਰ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਐਂਡ ਤੁਹਾਨੂੰ ਦੱਸ ਦਈਏ, ਜੋ ਪੰਜਾਬੀ ਪੇਪਰ ਰਿਲੇਟਡ ਸਾਡੇ ਵੱਲੋਂ ਜੋ ਨੋਟਸ ਰੈਡੀ ਕੀਤੇ ਗਏ ਨੇ, ਸਿਰਫ ਤੁਹਾਨੂੰ 149 ਰੁਪਏ ਵਿੱਚ ਪ੍ਰੋਵਾਈਡ ਕਰ ਰਹੇ ਹਾਂ, ਠੀਕ ਹੈ ਜੀ। ਤਾਂ ਸਾਡੇ ਨਾਲ ਬਹੁਤ ਸਾਰੇ ਕੈਂਡੀਡੇਟ ਜੁੜੇ ਨੇ, ਉਹਨਾਂ ਨੂੰ ਪਤਾ ਹੀ ਹੈ ਜੋ 7 ਸਤੰਬਰ ਨੂੰ ਜੋ ਐਗਜ਼ਾਮ ਹੋਇਆ ਸੀ, ਫਸਟ ਸ਼ਿਫਟ ਵਾਲਾ ਪੰਜਾਬੀ ਬਣੀ ਸੀ, ਉਸ ਨੂੰ ਲਗਭਗ 70% ਐਗਜ਼ਾਮ ਕਵਰ ਕੀਤਾ ਇਹਨਾਂ ਨੋਟਸਾਂ ਨੇ। ਐਂਡ ਜੋ 30% ਸੀਗਾ, ਉਹ ਗੁਰਬਾਣੀ ਤੇ ਕਾਫੀ ਟਫ ਲੈਵਲ the C, but ਅਸੀਂ ਉਸ ਨੂੰ ਵੀ ਕਵਰ ਕਰ ਦਿੱਤਾ, ਉਹਦੇ ਨੋਟਸ ਵੀ ਰੈਡੀ ਕਰ ਦਿੱਤੇ ਗਏ ਨੇ। ਐਂਡ ਜੋ ਵੀ ਕੈਂਡੀਡੇਟ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਐਂਡ ਕੱਲ੍ਹ ਸ਼ਾਮ ਤੱਕ ਸਾਰਿਆਂ ਨੂੰ ਹੀ ਜੋ ਪ੍ਰੋਵਾਈਡ ਕਰ ਦਿੱਤੇ ਜਾਣਗੇ, ਜੋ ਵੀ ਕੈਂਡੀਡੇਟ ਸਾਡੇ ਨਾਲ ਜੁੜੇ ਨੇ। ਐਂਡ ਜਿਨ੍ਹਾਂ ਤੱਕ ਕੱਲ੍ਹ ਤੱਕ ਸ਼ਾਮ ਤੱਕ ਨਹੀਂ ਪਹੁੰਚਣਗੇ, ਉਹਨਾਂ ਨੇ ਜੋ WhatsApp message ਕਰ ਦੇਣਾ ਹੈ। ਐਂਡ ਜੋ ਵੀ ਨਵੇਂ ਕੈਂਡੀਡੇਟ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਸਿਰਫ 149 ਰੁਪੀਜ਼ ਵਿੱਚ ਇਹ ਤੁਸੀਂ ਨੋਟਸ ਪਰਚੇਜ਼ ਕਰ ਸਕਦੇ ਹੋ, ਠੀਕ ਹੈ ਜੀ। ਦਿੱਤੇ ਨੰਬਰ ਤੇ ਤੁਸੀਂ WhatsApp message ਕਰਨਾ ਹੈ 7087671345। ਇਹਨਾਂ ਨੋਟਸਾਂ ਨੂੰ ਤੁਸੀਂ ਪਰਚੇਜ਼ ਕਰਕੇ ਜੋ ਪੰਜਾਬੀ ਦੇ ਪੇਪਰ ਦੀ ਟੈਨਸ਼ਨ ਬਿਲਕੁਲ ਭੁੱਲ ਜਾਣਾ ਹੈ, ਤੁਸੀਂ ਸਿਰਫ ਜੋ ਮੇਨ ਐਗਜ਼ਾਮ ਤੇ ਫੋਕਸ ਕਰਨਾ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਸੀਂ ਕੋਈ ਵੀ ਸਵਾਲ ਪੁੱਛਣਾ ਹੋਵੇ ਤਾਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਐਂਡ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।